Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ ਤੇ ਅੱਜ ਆਪਾਂ ਜਾ ਰਹੇ ਹਾਂ ਮੰਦਿਰ। ਮੰਦਿਰ ਜਾ ਕੇ ਤੁਹਾਨੂੰ ਦਿਖਾਵਾਂਗੇ ਉੱਥੇ ਕੀ ਕੀ ਵਧੀਆ ਵਧੀਆ ਸੋਹਣਾ ਸੋਹਣਾ ਕੀ ਕੀ ਉਹਨੇ ਮੰਦਿਰ। ਜਿਹੜੇ ਸਾਡੇ ਆਂਢ ਗੁਆਂਢ ਦੇ ਸੀ, ਉਹ ਗਏ ਸੀ ਮੰਦਿਰ ਤੇ ਉਹ ਦੱਸਦੇ ਪਏ ਸੀ ਮੰਦਿਰ ਇੰਨਾ ਸੋਹਣਾ ਸਜਿਆ, ਇੰਨਾ ਸੋਹਣਾ। ਤੇ ਹੁਣ ਤੁਹਾਨੂੰ ਆਪਾਂ ਮੰਦਿਰ ਜਾ ਕੇ ਮਿਲਾਂਗੇ ਤੇ ਮੰਦਿਰ ਕਿੱਦਾਂ ਦਾ ਲੱਗਦਾ ਸੋਹਣਾ। ਉਹ ਕਹਿੰਦੇ ਬਹੁਤ ਅੱਛੀ ਸਜਾਵਟ ਕੀਤੀ ਹੋਈ ਹੈ, ਸੋਹਣਾ ਹੈ ਬਹੁਤ ਜ਼ਿਆਦਾ।
ਤੇ ਇੱਕ ਲੱਡੂ ਗੋਪਾਲ ਜੀ ਵੀ ਕਹਿੰਦੇ ਬਹੁਤ ਸੋਹਣੇ ਬਣਾਏ ਹੋਏ ਨੇ। ਇੰਨੇ ਛੋਟੇ ਜਿਹੇ ਕਹਿੰਦੇ ਬਹੁਤ ਸੋਹਣੇ ਬਣਾਏ ਹੋਏ ਨੇ।
ਇੰਨੇ ਜਿਹੇ ਹੈ।
ਤੇ ਬਾਕੀ ਜਿਹੜੀ ਮੰਦਿਰ ਦੀ ਸਜਾਵਟ ਹੈ ਕਹਿੰਦੇ ਕਹਿੰਦੇ ਬਹੁਤ ਸੋਹਣੀ ਕੀਤੀ ਹੋਈ ਹੈ।
ਉਹ ਬਹੁਤ ਸੋਹਣੀ ਹੈ। ਉੱਥੇ ਰੌਣਕ ਲੱਗੀ ਹੋਈ ਹੈ ਗਲੀ 'ਚ, ਚਾਂਦਨੀ ਲੱਗੀ ਹੋਈ ਹੈ ਪੂਰੇ ਮੁਹੱਲੇ 'ਚ।
ਤੇ ਹਜੇ ਦੇਖੋ ਗਾਇਜ਼, ਟਾਈਮ ਹੋਇਆ 7:25 ਦਾ।
ਹਾਂ।
ਠੀਕ ਹੈ ਜੀ, ਤੇ ਹੁਣ ਆਪਾਂ ਮੰਦਿਰ ਜਾ ਰਹੇ ਹਾਂ ਤੇ ਮੰਦਿਰ ਜਾਣ ਤੋਂ ਬਾਅਦ ਆ ਕੇ ਤੇ ਫਿਰ ਤੁਹਾਨੂੰ ਮਿਲਦੇ ਹਾਂ। ਤੇ ਨਹੀਂ, ਆ ਕੇ ਨਹੀਂ ਮਿਲਦੇ, ਤੁਹਾਨੂੰ ਮਿਲਾਂਗੇ ਹੁਣ ਸਿੱਧਾ ਮੰਦਿਰ ਦੇ ਵਿੱਚ।
ਮੰਦਿਰ ਦੇ ਵਿੱਚ।
ਠੀਕ ਹੈ ਗਾਇਜ਼, ਅਸੀਂ ਆਏ ਮੰਦਿਰ। ਮੰਦਿਰ ਦੇਖੋ ਕਿਆ ਸਜਾਵਟ ਹੋਈ ਹੋਈ ਹੈ। ਆ ਲੋ ਬੱਚੇ, ਆ ਹਨੂਮਾਨ, ਆ ਕ੍ਰਿਸ਼ਨ ਭਗਵਾਨ ਜੀ,
ਉਹ ਲੱਡੂ।
ਲੱਡੂ ਗੋਪਾਲ ਦਿਖਾਵਾਂ। ਆ ਦੇਖੋ ਛੋਟੇ ਲੱਡੂ ਗੋਪਾਲ ਆ।
ਸੋਹਣਾ ਹੈ।
ਮੰਦਿਰ ਸੋਹਣਾ ਬਣਾਇਆ ਹੋਇਆ। ਦੇਖੋ ਹੈ ਨਾ।
ਇਹਨਾਂ ਦੇ ਨਾਲ।
ਰੁਕ ਜਾ, ਆਏ ਇੱਥੇ ਸਾਹਮਣੇ ਹੈ ਨਾ ਘੈਂਟ। ਆ ਮਾਂ ਵੈਸ਼ਨੋ ਦੇਵੀ। ਗੁੜੀਆ, ਇੱਕ ਮਿੰਟ ਬੇਟਾ। ਆ ਭੋਲੇਨਾਥ ਦੀ ਹੈ। ਰਸ਼ ਦੇਖ ਬਾਹਰ, ਰਸ਼ ਦੇਖ ਲਓ। ਹਜੇ ਤੇ ਤਿਆਰੀ ਹੋਣੀ ਹੈ। ਆ ਮੇਰਾ ਯਾਰ ਦੋਸਤ ਬੈਠਾ, ਗੁਬਾਰੇ ਗੁਬਾਰੇ ਵਾਲੇ ਸਾਰੇ ਆਏ ਹੋਏ ਨੇ। ਗਾਇਸ, ਆ ਜੋਤੀ ਜਾ ਰਹੀ ਹੁਣ ਮੱਥਾ ਟੇਕਣ ਜਾ ਰਹੀ ਹੈ, ਇਹਨੇ ਮੱਥਾ ਟੇਕਣਾ। ਦੇਖੀਏ ਇੱਧਰ। ਹਾਂ, ਮਾਤਾ ਦੀ ਫੋਟੋ ਸੋਹਣੀ ਲੱਗੀ ਹੋਈ ਹੈ ਨਾ। ਹਾਂ ਹੈ ਕਿਆ ਸਜਾਵਟ ਕੀਤੀ ਹੋਈ ਹੈ, ਕਿੰਨੀ ਸੋਹਣੀ। ਬਸ ਆ
ਲੱਡੂ ਗੋਪਾਲ ਜੀ ਨੂੰ ਝੂਲੇ।
ਹੈ ਝੂਲਾ ਝਵਾ ਦੇ ਲੱਡੂ ਗੋਪਾਲ ਜੀ ਨੂੰ।
ਹਾਂ, ਛੋਟੇ ਜਿਹੇ ਲੱਡੂ ਗੋਪਾਲ ਝੂਲਾ ਝੁਲਾ ਰਹੇ ਆ। ਪਰ ਮੰਦਰ 'ਚ ਰੌਣਕ ਹੈ ਨਹੀਂ ਗੀ, ਇਹ ਉੱਦਾਂ ਦੀ ਰੌਣਕ ਹੈ ਨਹੀਂ। ਸ਼ਾਮ ਨੂੰ ਹੋਊਗੀ ਕਿਉਂਕਿ ਇੱਥੇ ਸ਼ਾਮ ਦਾ ਟਾਈਮ ਆਏਗਾ ਤੇ ਇੰਨਾ ਕੁਝ ਹੈ ਨਹੀਂ ਅਜੇ। ਬਾਕੀ ਖਾਲੀ ਹੈ ਅਜੇ ਮੰਦਰ, ਇੰਨੀ ਨਹੀਂ ਹੈਗੀ। ਹੋਰ ਕਿਤੇ
ਬਾਹਰ ਜਾਂਦੇ ਦੀ ਤਾਂ ਵੀ ਬਣਾਉਣਾ।
ਮੱਥਾ ਟੇਕ ਲਾ।
ਹਾਂ, ਦੇਖ ਲਿਆ।
ਗਾਇਸ ਦੇਖ ਲਓ ਜੀ, ਪਰ ਮੰਦਰ ਸੋਹਣਾ ਸਜਿਆ ਹੈ ਨਾ।
ਉਧਰ ਬਾਹਰ ਚਾਂਦਨੀ ਕਿੰਨੀ ਲਾਈ ਹੋਈ ਉੱਧਰ, ਚਾਂਦਨੀ ਲਾਈ ਹੋਈ ਹੈ।
ਹੈਂ, ਉਹ ਦੇਖੋ, ਆਹ ਗਲੀ ਪੂਰੀ ਸਜਾਈ ਹੋਈ ਹੈ, ਉਹ ਲਾਸਟ ਤੱਕ ਫੁੱਲ ਸਜਾਈ ਹੋਈ ਹੈ। ਹਟੀ। ਆਹ ਦੇਖੋ ਗਾਇਸ, ਆ ਬਾਹਰੋਂ ਮੰਦਰ ਹੈ ਜਗ੍ਹਾ। ਤੇ ਆਹ ਦੇਖੋ, ਆਹ ਛੋਟੇ ਛੋਟੇ ਨੇ ਆ ਬਰੂਟਾ। ਚਲ ਮੱਥਾ ਟੇਕਦੇ। ਭਾਈ ਦੱਸਿਓ ਮੰਦਰ ਕਿਹੋ ਜਿਹਾ ਲੱਗਿਆ। ਬਾਕੀ ਅਜੇ ਆ ਸਜਾਵਟ ਹੋਣੀ ਹੈ, ਪੱਖੇ ਪੁੱਖੇ ਲੱਗੇ ਹੋਏ ਨੇ। ਗਾਇਸ ਆ
ਗਾਇਸ, ਪ੍ਰਸਾਦ ਮਿਲਿਆ ਵਾ, ਪ੍ਰਸਾਦ ਪੰਜੀਰੀ।
ਪ੍ਰਸ਼ਾਦ ਮਿਲਿਆ ਸੀਗਾ। ਬਾਕੀ ਪਰ ਮੰਦਰ ਕਾਫੀ ਸਜਿਆ ਹੋਇਆ। ਆ ਦੇਖੀ ਪੂਰਾ, ਆ ਇੱਥੋਂ ਦੇਖ, ਆ ਦੇਖੋ, ਆ ਮੰਦਰ ਹੈ ਇਹ। ਬਾਕੀ ਇਹ ਕਿ ਸ਼ਾਮ ਨੂੰ ਪੂਰੀ ਰੌਣਕ ਹੋਣੀ ਹੈ ਉਰੇ, ਪੂਰੀ ਸ਼ਾਮ ਨੂੰ।
ਗਾਇਸ, ਆਪਾਂ ਮੰਦਿਰ ਚ ਆ ਚੁੱਕੇ ਹਾਂ ਤਾਂ ਹੁਣ ਮੈਂ ਘਰੇ ਵੀ ਜੋਤ ਲਾ ਦਿੰਦੇ ਆ। ਘਰੇ ਜੋਤ ਲਾਉਣ ਤੋਂ ਬਾਅਦ ਫਿਰ ਆਪਾਂ ਫਟਾਫਟ ਰੋਟੀ ਬਣਾਵਾਂਗੇ। ਹਲੇ ਰੋਟੀ ਵੀ ਨਹੀਂ ਬਣਾਈ। ਅਸੀਂ ਆਏ ਸੀ ਰਸਤੇ 'ਚ, ਆਪਾਂ ਵੀਡੀਓ ਬਣਾਉਣ ਦੀ ਸੋਚ ਰਹੀ ਸੀ ਪਰ ਬਣਾਈ ਨਹੀਂ। ਪਤਾ ਕਿਉਂ? ਕਿਉਂਕਿ ਰਸਤੇ 'ਚ ਇੰਨਾ ਅੰਧੇਰਾ ਸੀਗਾ ਤਾਂ ਨਹੀਂ ਬਣਾਈ। ਮੈਂ ਕਿਹਾ ਕੁਛ ਦਿਖਣਾ ਤਾਂ ਹੈਗਾ।
ਤੇ ਦੂਸਰਾ ਇਹ ਹੈ ਕਿ ਮੰਦਿਰ ਕੋਲੇ ਹੀ ਸੀਗਾ ਤੇ ਅਸੀਂ ਪੈਦਲ ਹੀ ਗਏ ਸੀ ਤੇ ਪੈਦਲ ਹੀ ਆਏ ਆ।
ਹਾਂ,
ਤੇ ਬਾਕੀ ਇਹ ਦੱਸਿਓ ਕਿ ਤੁਹਾਨੂੰ ਮੰਦਿਰ ਕਿਹੋ ਜਿਹਾ ਲੱਗਿਆ। ਬਈ ਮੈਨੂੰ ਤਾਂ ਬਹੁਤ ਬਹੁਤ ਸੋਹਣਾ ਲੱਗਿਆ ਮੰਦਿਰ, ਕਿ ਜੋ ਵੀ ਕੁਛ ਹੈਗਾ ਦੱਸਿਓ ਜ਼ਰੂਰ ਕਿ ਮੰਦਿਰ ਤੁਹਾਨੂੰ ਕਿਹੋ ਜਿਹਾ ਲੱਗਿਆ।
ਕਮੈਂਟ ਕਰਕੇ ਜ਼ਰੂਰ।
ਤੇ ਆਹ ਦੇਖੋ, ਆਪਾਂ ਘਰੇ ਵੀ ਜੋਤ ਲਾਤੀ ਆ। ਇੱਥੇ ਮੈਂ ਇਹਨੂੰ ਕਿਹਾ ਸੀ, ਮੈਂ ਕਿ ਲੱਡੂ ਗੋਪਾਲ ਦੀ ਫੋਟੋ ਲਾ ਦਾਂਗੇ, ਪਰ ਇਹ ਕਿ ਲੱਡੂ ਗੋਪਾਲ ਦੀ ਫੋਟੋ ਹਜੇ ਹੈ ਹੀ ਨਹੀਂ ਸਾਡੇ ਕੋਲ।
ਆਪਾਂ ਲੈ ਕੇ ਆਵਾਂਗੇ।
ਆਪਾਂ ਲੈ ਕੇ ਆਵਾਂਗੇ ਤੇ ਫੇਰ ਲਾਵਾਂਗੇ। ਠੀਕ ਆ ਗਾਇਜ਼।
ਹਾਂ, ਦੇਖੋ ਜੋਤ ਲਾ ਕੇ।
ਆਹ ਦੇਖੋ, ਆਹ ਜੋਤ ਲਾਤੀ ਹੈ। ਜੋਤ ਇਹੀ ਲਾਉਂਦੀ ਹਮੇਸ਼ਾ, ਰੋਜ਼ ਡੇਲੀ ਇਹਦਾ ਹੀ ਕੰਮ ਆ। ਆਹ ਲਓ ਜੀ, ਦੇਖੋ, ਚੈੱਕ ਕਰੋ, ਆਹ ਜੋਤ ਆ ਸਾਡੀ। ਓਹੋ, ਉੱਠ ਗਿਆ ਸੀ ਉਹ ਪਰਦਾ ਜਿਹਾ। ਆਰਤੀ ਹੋ ਰਹੀ ਆ। ਆਹ ਦੇਖੋ, Janmashtami ਹੈ। ਤੁਸੀਂ ਵੀ ਆਪਣੇ ਘਰੇ ਜੋਤ ਲਾਉਂਦੇ ਹੋ ਕਿ ਨਹੀਂ ਲਾਉਂਦੇ?
ਹਾਂ, ਆਪਾਂ ਤਾਂ ਰੋਜ਼ ਲਾਉਂਦੇ।
ਆਪਾਂ ਡੇਲੀ ਲਾਈ ਦੀ ਹੈ ਜੋਤੀ, ਕੋਈ ਦਿਨ ਮਿਸ ਨਹੀਂ ਕਰਦੀ, ਡੇਲੀ ਜੋਤ ਲਾਉਂਦੀ ਹੈ।
ਹਾਂ, ਮੈਂ ਰੋਜ਼ ਲਾ
ਆਹ ਲਓ ਜੀ, ਤੁਸੀਂ ਵੀ ਲੈ ਲਓ, ਆਰਤੀ ਦੇ ਦੇ, ਆਰਤੀ ਦੇ ਦੇ। ਆਹ ਲਓ ਜੀ, ਆਰਤੀ ਲੈ ਲਓ।
ਆ ਲੈ ਆਰਤੀ ਕਰ।
ਮੈਂ ਵੀ ਆਰਤੀ ਲੈ ਲਾਂ। ਜੈ ਮਾਤਾ ਦੀ।
ਡੈਡੀ। ਗਾਇਸ, ਮੈਂ ਮੰਦਿਰ ਚ ਆ ਚੁੱਕੀ ਹਾਂ ਤੇ ਜੋਤ ਵੀ ਲਾਤੀ ਆ। ਹੁਣ ਮੈਂ ਰੋਟੀ ਬਣਾਉਣ ਲੱਗੀ ਹਾਂ। ਫਟਾਫਟ ਰੋਟੀ ਬਣਾ ਦਾਂ ਆਪਣੀ। ਆਹ ਆਟਾ ਗੁੰਨਿਆ ਪਿਆ ਵਾ ਤੇ ਰੋਟੀ ਬਣਾਉਣੀ। ਤੇ ਆਪਾਂ ਆਂਦੇ ਆਂਦੇ ਸੇਵੀਆਂ ਲੈ ਕੇ ਆਏ ਸੀ।
10-10 ਦਾ ਪੈਕਟ, 10 ਦਾ ਇਹ, 10 ਦਾ ਇਹ ਹੈ। ਇਹ ਆਪਾਂ ਪੈਕਟ ਲੈ ਕੇ ਸਵੇਰੇ ਆਪਾਂ ਮੱਥਾ ਟੇਕਣਾ। ਗੁੱਗਾ ਪੀਰ ਸਾਡੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਮੱਥਾ ਟੇਕਣਾ ਵਾ। ਤੇ ਸਵੇਰੇ ਉੱਠ ਕੇ, 5 ਵਜੇ ਉੱਠ ਕੇ ਮੈਂ ਫਟਾਫਟ ਨਹਾ ਕੇ ਸੇਮੀਆਂ ਬਣਾ ਕੇ ਫਿਰ ਆਪਾਂ ਉੱਥੇ ਚੜਾ ਕੇ ਆਵਾਂਗੇ।
ਫਿਰ ਉਹੀ ਮੰਦਰ ਜਾਵਾਂਗੇ, ਫਿਰ ਚੜਾਉਣਾ।
ਫਿਰ ਉਹੀ ਮੰਦਿਰ ਜਾਵਾਂਗੇ ਜਿਹੜੇ ਮੰਦਿਰ ਹੁਣ ਆਪਾਂ ਜਾ ਕੇ ਆਏ। ਤਾਂ ਮੰਦਿਰ ਜਾਣ ਤੋਂ ਬਾਅਦ ਬਸ ਸਵੇਰੇ ਜਲਦੀ ਉੱਠਣਾ ਪੈਣਾ ਮੈਨੂੰ, ਬਸ ਇਹ ਗੱਲ ਹੈ, 5 ਵਜੇ।
ਸਵੇਰੇ 5, 5:30 ਉੱਠਣਾ ਪੈਣਾ, ਇਹਨੂੰ ਵੀ ਉੱਠਣਾ ਪੈਣਾ, ਮੈਨੂੰ ਵੀ ਉੱਠਣਾ ਪੈਣਾ। ਤੇ ਅੱਜ ਗਾਈਜ਼ ਇਹਨੇ ਬਣਾਈ ਹੈ ਰੋਟੀ, ਪਤਾ ਕਿਹੜੀ ਬਣਾ ਰਹੀ ਹੈ ਇਹ?
ਦਾਲ।
ਇਹ ਰੋਟੀ ਬਣਾ ਰਹੀ ਹੈ ਦਾਲ ਵਾਲੀ।
ਕਿਉਂਕਿ ਸਬਜ਼ੀ ਹੈਗੀ ਨਹੀਂ।
ਸਬਜ਼ੀ ਹੈ ਨਹੀਂ, ਦਾਲ ਵਾਲੀ ਰੋਟੀ ਤੇ ਨਾਲ ਕੀ ਹੈ?
ਨਾਲ ਚਾਹ।
ਤੇ ਨਾਲ ਚਾਹ ਵਾ।
ਮਤਲਬ ਡਿਨਰ ਕਰ ਰਹੇ।
ਹਾਂ, ਡਿਨਰ ਕਰ ਰਹੇ ਆ।
ਨਾਸ਼ਤਾ। ਤੇ ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤਦ ਤੱਕ ਲਈ ਬਾਏ।